ਸਾਡੇ ਪਿੰਡ ਝਾੜੂ ਵਾਲਾ ਨਹੀਂ ਵੜਨਾ ਚਾਹੀਦਾ।
ਝਾੜੂ ਵਾਲਾ।
ਇਹ ਝਾੜੂ ਵਾਲਿਆਂ ਨੇ ਬਹੁਤ ਗਲਤ ਕੰਮ ਕੀਤੇ ਆ, ਨਜਾਇਜ਼ ਲੋਕਾਂ ਦੇ ਪਰਚੇ ਕਰੀ ਜਾਂਦਾ।
ਝਾੜੂ ਵਾਲਾ
ਨਾ ਸਾਨੂੰ ਦਿੱਲੀ ਵੜਨ ਦਿੰਦੇ ਆ, ਨਾ ਸਾਨੂੰ ਚੰਡੀਗੜ੍ਹ ਜਾਣ ਦਿੰਦੇ ਆ, ਨਾ ਸਾਨੂੰ ਮੋਗੇ ਵੜਨ ਦਿੰਦੇ ਆ। ਜਾਈਏ ਕਿੱਥੇ? ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ ਇਹਨਾਂ ਨੂੰ। ਜੋ ਮੁਲਾਜ਼ਮ ਹੈ, ਜੋ ਕੋਈ ਹੈ, ਕੋਈ ਨਹੀਂ ਵੜੇਗਾ ਇੱਥੇ।
ਭਗਵੰਤ ਮਾਨ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਜ਼ੁਲਮ ਤੇ ਤਸ਼ੱਦਦ, ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਾਲੀ ਕਰਤੂਤ ਭਗਵੰਤ ਮਾਨ ਨੇ ਕੀਤੀ, ਉਹਦਾ ਰਿਜ਼ਲਟ, ਉਹਦਾ ਨਤੀਜਾ ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੋਕ ਬਾਹਰ ਫਿਰਨੀਆਂ ਤੇ ਨਾਕੇ ਲਾ ਕੇ ਗੱਡੀਆਂ ਨੂੰ ਰੋਕ ਕੇ ਚੈੱਕ ਕਰ ਰਹੇ ਆ ਕਿ ਕਿਤੇ ਇਹ ਸ਼ੰਭੂ ਬਾਰਡਰ ਤੋਂ ਸਾਡਾ ਸਮਾਨ ਜਿਹੜਾ ਚੋਰੀ ਹੋਇਆ, ਉਹ ਲਿਆ ਕੇ ਤਾਂ ਨਹੀਂ ਇਹਨਾਂ ਦੇ ਆਗੂ ਲੈ ਕੇ ਤਾਂ ਨਹੀਂ ਆ ਰਹੇ। ਔਰ ਨਾਲ ਹੀ ਪਿੰਡਾਂ ਦੇ ਵਿੱਚ ਥੱਲਿਓਂ ਲੈ ਕੇ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜੀ ਅੱਜ ਸ਼ੁਰੂਆਤ ਕਰ ਲੋਕ ਕਰ ਰਹੇ ਆ, ਕਿ ਪਿੰਡਾਂ ਦੇ ਵਿੱਚ ਪੱਕੇ ਤੌਰ ਤੇ ਪੋਲੀਟੀਕਲ ਲੋਕ, ਜ਼ਾਲਮ ਲੋਕ, ਕਾਰਪੋਰੇਟ ਦੇ ਦਲਾਲ ਤੇ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਦੇ ਮਾਰੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਆ, ਮਜ਼ਦੂਰਾਂ ਤੇ ਲਾਠੀ ਚਾਰਜ ਚਾਰਜ ਕਰ ਰਹੇ ਆ। ਜਿਹੜਾ ਜੰਗਲ ਰਾਜ, ਪੁਲਿਸ ਰਾਜ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਬਣਾਇਆ, ਉਹਦਾ ਜਵਾਬ ਦੇਣ ਲਈ ਲੋਕਾਂ ਨੇ ਸ਼ੁਰੂਆਤ ਕੀਤੀ ਆ ਕਿ ਇਹਨਾਂ ਦਾ ਪਿੰਡਾਂ ਦੇ ਵਿੱਚੋਂ ਮੁੱਢੋਂ ਹੀ ਫਸਤਾ ਵੱਢ ਦਿੱਤਾ ਜਾਵੇ। ਪਿੰਡਾਂ ਦੇ ਵਿੱਚ ਐਂਟਰੀਆਂ ਬੈਨ, ਪਿੰਡਾਂ ਦੇ ਵਿੱਚ ਇਹਨਾਂ ਦੀ ਆਵਾਜਾਈ ਜਿਹੜੀ ਆ ਉਹ ਰੋਕਣ ਵਾਸਤੇ ਲੋਕਾਂ ਨੇ ਨਾਕੇ ਲਾ ਕੇ ਸ਼ਨਾਖਤ ਗੱਡੀਆਂ ਦੇ ਵਿੱਚੋਂ ਕਰ ਰਹੇ ਆ ਤਾਂ ਕਿ ਕੋਈ ਇਹਨਾਂ ਦਾ ਆਗੂ ਸਾਡੇ ਪਿੰਡ ਵਿੱਚ ਨਾ ਦਾਖਲ ਹੋ ਜਾਵੇ, ਸਾਡੇ ਪਿੰਡ ਦੇ ਵਿੱਚ ਦੀ ਲੰਘ ਨਾ ਜਾਵੇ। ਇਹ ਭਗਵੰਤ ਮਾਨ ਸਰਕਾਰ ਦਾ ਪੂਰਨ ਤੌਰ ਤੇ ਸਫਾਇਆ ਕਰਨ ਵਾਸਤੇ ਬਹੁਤ ਵਧੀਆ ਸ਼ੁਰੂਆਤ ਪਿੰਡਾਂ ਤੋਂ ਹੋ ਚੁੱਕੀ ਹੈ।
ਤੁਸੀਂ ਇੱਥੇ ਪਿੰਡ ਦੇ ਰੋਡ ਤੇ ਨਾਕਾ ਲਾਇਆ ਵਾ, ਉਹ ਕਿਸ ਵਾਸਤੇ ਲਾਇਆ ਹੋਇਆ?
ਉਹ ਇਸ ਵਾਸਤੇ ਲਾਇਆ ਜੀ, ਸਾਡੇ ਪਿੰਡ ਝਾੜੂ ਵਾਲਾ ਨਹੀਂ ਵੜਨਾ ਚਾਹੀਦਾ।
ਝਾੜੂ ਵਾਲਾ।
ਇਹ ਝਾੜੂ ਵਾਲਿਆਂ ਨੇ ਬਹੁਤ ਗਲਤ ਕੰਮ ਕੀਤੇ ਆ, ਨਜਾਇਜ਼ ਲੋਕਾਂ ਦੇ ਪਰਚੇ ਕਰੀ ਜਾਂਦਾ।
ਝਾੜੂ ਵਾਲਾ।
ਭ- ਭੰਗ ਕੀਤਾ ਸਾਨੂੰ, ਉਸ ਹਟਾਇਆ ਧੱਕੇ ਨਾਲ। ਨਾ ਸਾਨੂੰ ਦਿੱਲੀ ਵੜਨ ਦਿੰਦੇ ਆ, ਨਾ ਸਾਨੂੰ ਚੰਡੀਗੜ੍ਹ ਜਾਣ ਦਿੰਦੇ ਆ, ਨਾ ਸਾਨੂੰ ਮੋਗੇ ਵੜਨ ਦਿੰਦੇ ਆ। ਜਾਈਏ ਕਿੱਥੇ? ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ ਇਹਨਾਂ ਨੂੰ। ਜੋ ਮੁਲਾਜ਼ਮ ਹੈ, ਜੋ ਕੋਈ ਹੈ, ਕੋਈ ਨਹੀਂ ਵੜੇਗਾ ਇੱਥੇ।
ਪਿੰਡਾਂ 'ਚ ਨਹੀਂ ਵੜੂਗਾ।